ਮੰਮੀ, ਮੰਮੀ,
ਵੇਖੋ ਬਈ, ਜੇ ਤੁਹਾਡਾ ਟਾਈਮ ਨਹੀਂ ਨਾ ਲੱਗਾ ਤੇ ਫਿਰ ਸਾਡਾ ਟਾਈਮ ਲੱਗ ਜਾਣਾ ਵਾ ਤੁਹਾਡੇ ਘਰ ਆਉਣ ਦਾ, ਤੇ ਫਿਰ ਨਾ ਕਿਉਂਕਿ ਸਾਡੇ ਉਲਟ ਹੋ ਗਿਆ ਕੰਮ ਸਾਰਾ।
ਅਰੇ ਇਹਨਾਂ ਦੇ ਵਿੱਚ ਤੇ ਇਹਨਾਂ ਦੇ ਆਪਾਂ ਫੈਮਿਲੀ ਦੀਆਂ ਵੀਡੀਓ ਵੀ ਹੈਗੀਆਂ ਨੇ ਵਿੱਚ ਇਹਨਾਂ ਦੇ, ਖੋਲ ਕੇ ਵੇਖ ਲਈਏ ਵਿੱਚੋਂ ਵੀਡੀਓ।
ਆਹੋ, ਨਹੀਂ ਨਹੀਂ, ਵੇਖੋ ਤੁਸੀਂ, ਕੋਈ ਗੱਲ ਨਹੀਂ, ਵੇਖੋ।
ਗੱਡੀ ਆਵੇ ਚਾਹੇ ਨਾ ਆਵੇ, ਹੁਣ ਉਹ ਨਹੀਂ ਪਰਵਾਹ ਕੋਈ, ਪਰ ਜਿਹੜੀ ਗਿੱਠ ਲੰਮੀ ਜ਼ਮਾਨੇ ਦੀ ਵਧੀ ਆ ਨਾ, ਉਹ ਕੰਟਰੋਲ 'ਚ ਕਰਨੀ ਪੈਣੀ ਆ।
ਕੋਈ ਗੱਲ ਨਹੀਂ ਭੈਣ ਜੀ, ਇਹਨੂੰ ਤਾਂ ਮੈਂ ਨੱਥ ਪਾ ਲੂੰਗੀ ਆਪੇ ਹੀ। ਲਵਲੀ ਨੇ ਪਰਸੋਂ ਆਉਣਾ ਅਜੇ, ਕੱਲ ਤੱਕ ਨਾ ਇਹਦਾ ਕੰਮ ਕੀਤਾ ਹੀ ਖੜਾ ਮੈਂ। ਵੇਖ ਲਿਓ, ਇਹ ਜਿਹੜੀ ਜ਼ਬਾਨ ਲੜਾਉਂਦੀ ਹੈ ਨਾ, ਇਹ ਕਿੱਦਾਂ ਮਰਦੀ ਅੰਦਰ ਪੈ ਕੇ।
ਮੰਮੀ, ਮੰਮੀ, ਉੱਠਦੇ ਨਹੀਂ ਆ?
ਰੁਪਿੰਦਰ, ਤੂੰ ਕੀ ਕਰਨ ਆਈ ਆ? ਮੇਰੇ ਸਰਾਣੇ ਖਲੋਤੀ ਰਹਿੰਦੀ ਆ, ਪਰਾਂ ਚੱਲ ਜਾ ਮੇਰੇ ਲਾਗੋਂ। ਹਾਏ ਰੱਬਾ, ਪਰਾਂ ਹੋ, ਸੌਣ ਵੀ ਨਹੀਂ ਦਿੰਦੀ।
ਇੱਧਰ ਤੇ ਆਓ।
ਕਲੈਣੀ ਕਿੱਥੋਂ ਮੇਰੇ ਪੇਸ਼ ਪੈ ਗਈ ਆ ਇਹ। ਹਾਏ ਰੱਬਾ,
ਗੱਡੀ ਆਈ ਹੈ ਬਾਹਰ,
ਮੇਰੇ ਲਾਗੋਂ ਚੱਲ ਜਾ ਪਰਾਂ, ਮੈਨੂੰ ਕੋਈ ਗੱਡੀ ਨਹੀਂ ਚਾਹੀਦੀ, ਮੈਨੂੰ ਆਰਾਮ ਨਾਲ ਜ਼ਿੰਦਗੀ ਜੀ ਲੈਣ ਦੇ ਆਪਣੀ।
ਆਓ ਚੱਲੀਏ।
ਮੈਂ ਤੈਨੂੰ ਕਹਿਣ ਡਈ ਨਾ, ਪਰਾਂ ਚੱਲ ਜਾ।
ਮੈਂ ਤੁਹਾਨੂੰ ਕਹਿਣੀ ਆਓ ਗੱਡੀ ਤੇ ਚੱਲੀਏ।
ਹਾਏ ਰੱਬਾ, ਮੈਂ ਕੀ ਕਰਾਂ, ਆ ਤੇ ਮੇਰੇ ਗਲੋਂ ਲੱਥਣ ਨਹੀਂ ਡਈ।
ਸੰਦੀਪ ਨੂੰ ਵੀ ਠਾ ਲਓ ਨਾਲ।
ਸੰਦੀਪ ਨੇ ਕਿੱਥੇ ਜਾਣਾ ਤੇਰੇ ਨਾਲ? ਸੰਦੀਪ ਨੇ ਕਿਤੇ ਨਹੀਂ ਗਾ ਜਾਣਾ ਤੇਰੇ ਨਾਲ, ਜਾ ਚੱਲ ਜਾ। ਨਹੀਂ ਸੰਦੀਪ ਉੱਠ ਤਾਂ, ਮੈਂ ਤੈਨੂੰ ਕਹਿਣ ਡਈ ਪਰਾਂ ਚੱਲ ਜਾ।
ਮੈਂ ਕਹਿਣੀ ਆਓ।
ਨਹੀਂ ਹਾਏ ਆ ਮੇਰੇ ਕਿੱਥੋਂ ਪੇਸ਼ ਪੈ ਗਈ ਕਲੈਣੀ, ਗਲੋਂ ਲੱਥਣ ਨਹੀਂ ਡਈ।
ਮੰਮੀ ਆਓਗੀ,
ਨਹੀਂ ਪਰਾਂ ਚੱਲ ਜਾ। ਹਾਏ ਰੱਬਾ, ਮੈਨੂੰ ਨਹੀਂ ਤੇਰੀ ਗੱਡੀ ਚਾਹੀਦੀ।
ਆ ਚੱਲੀ ਦੇ,
ਨਹੀਂ ਜਾ, ਜਿੱਥੋਂ ਆਈ ਕਲੈਣੀਏ ਚੱਲ ਜਾ ਉੱਥੇ।
ਆਓ ਚੱਲੀਏ, ਮੈਂ ਕਹਿਣ ਨਹੀਂ ਆ।
ਹਾਏ ਰੱਬਾ, ਨਹੀਂ ਸੰਦੀਪ ਉੱਠਦਾ ਨਹੀਂ। ਸੰਦੀਪ ਉੱਠ। ਹਾਏ ਮੈਂ ਨਹੀਂ ਜਾਣਾ ਤੇਰੇ ਨਾਲ, ਜਾ ਚੱਲ ਜਾ ਜਿੱਥੋਂ ਆਈ ਆ। ਆ ਤੇ ਕਲੈਣੀ ਨਾ ਮੇਰੇ ਮਗਰ ਪੈ ਗਈ, ਮੈਨੂੰ ਸੌਣ ਵੀ ਨਹੀਂ ਦਿੰਦੀ। ਹਾਏ ਮੈਂ ਨਹੀਂ ਜਾਣਾ। ਹਾਏ ਚੱਲ ਜਾ। ਨਹੀਂ ਮੈਂ ਨਹੀਂ ਜਾਣਾ ਤੇਰੇ ਨਾਲ।
ਮੰਮੀ, ਕੀ ਗੱਲ ਹੋਈ ਆ?
ਹਾਏ ਸੰਦੀਪ, ਤੈਨੂੰ ਮੈਂ ਕਦੋਂ ਦੀਆਂ ਆਵਾਜ਼ਾਂ ਮਾਰਨ ਡਈ ਆ, ਸਾਹਮਣੇ ਰੁਪਿੰਦਰ ਖਲੋਤੀ, ਮੈਨੂੰ ਕਹਿਣ ਡਈ ਨਾਲ ਚੱਲ, ਨਾਲ ਹੀ ਸੰਦੀਪ ਨੂੰ ਖੜਨਾ ਵਾ।
ਉਹ ਮੰਮੀ, ਇੱਥੇ ਕੋਈ ਨਹੀਂ ਹੈਗਾ।
ਹਾਏ ਆਹ ਸਾਹਮਣੇ ਹੀ ਖਲੋਤੀ ਸੀ।
ਤੁਹਾਨੂੰ ਨਾ ਦਿਨ ਰਾਤ ਬਸ ਰੁਪਿੰਦਰ ਦੇਖਦੀ ਰਹਿੰਦੀ ਆ।
ਹਾਏ ਵਾਕਈ ਕੋਈ ਨਹੀਂ ਹੈਗਾ, ਪਰ ਮੈਨੂੰ ਤਾਂ ਇਦਾਂ ਲੱਗਣ ਡਿਆ ਜਿੱਦਾਂ ਮੈਨੂੰ ਧੂੰ ਡਈ ਫੜ ਫੜ ਕੇ, ਨਾਲ ਹੀ ਕਹਿਣ ਡਈ ਸੰਦੀਪ ਨੂੰ ਵੀ ਠਾਲ।
ਉਹ ਕੁਛ ਨਹੀਂ ਹੋਇਆ, ਵੈਸੇ ਸੁਪਨੇ ਚ ਆਈ ਹੋਣੀ ਤੁਹਾਡੇ।
ਹਾਏ ਰੱਬਾ, ਇਹਨੇ ਤਾਂ ਬੜੀ ਜਾਨ ਮੇਰੀ ਤੰਗ ਕਰਤੀ ਉਹ।
ਮੰਮੀ, ਤੁਸੀਂ ਤੇ ਸਾਡੀ ਨੀਂਦ ਵੀ ਖਰਾਬ ਕੀਤੀ ਆ।
ਨੀ ਤੇਰੀ ਨੀਂਦ ਕੀ ਖਰਾਬ ਕਰਨੀ ਆ, ਮੈਨੂੰ ਲੱਗਦਾ ਇਹਨੇ ਖੜ ਕੇ ਸਾਨੂੰ ਸਾਹ ਲੈਣਾ ਵਾ।
ਉਹ ਕਿਤੇ ਨਹੀਂ ਕੁਛ ਹੋ ਗਿਆ, ਸੌਂ ਜਾਓ ਮੰਮੀ, ਸੌਂ ਜਾਓ ਰਮਾਨ ਨਾਲ।
ਨੀ ਰੁਪਿੰਦਰ, ਮੈਨੂੰ ਨੀ ਨੀਂਦ ਆਉਣੀ।
ਰੁਪਿੰਦਰ ਨਹੀਂ, ਮੈਂ ਸੰਦੀਪ ਆ। ਆਪ ਤੇ ਸੌਣਾ ਨਹੀਂ, ਅਗਲੇ ਦੀ ਵੀ ਨੀਂਦ ਖਰਾਬ ਕਰਨੀ।
ਆਹੋ, ਤੁਹਾਨੂੰ ਨੀਂਦ ਦਾ ਪਿਆ ਵਾ, ਮੇਰੀ ਜਾਨ ਤੇ ਬਣੀ ਆ।
ਸੌਂ ਜਾਓ ਰਮਾਨ ਨਾਲ।
ਮੰਮੀ, ਉਹ ਕੀ ਹੋਇਆ ਵਾ? ਬੜਾ ਤਬਕੇ ਜੇ।
ਹਾਏ ਵੇ, ਹੁਣਾ ਕੀ ਆ, ਤੂੰ ਤਾਂ ਮੈਨੂੰ ਡਰਾ ਕੇ ਰੱਖਤਾ ਵਾ।
ਲੈ, ਮੈਂ ਤੇ ਆਵਾਜ਼ ਹੀ ਦਿੱਤੀ ਆ ਬਸ ਆਣ ਕੇ। ਕਿਉਂ, ਕੀ ਗੱਲ ਹੋਈ ਆ?
ਹੁਣਾ ਹਣਾ ਕੀ ਆ?
ਹੂੰ।
ਵੇ ਰੁਪਿੰਦਰ ਤੇ ਮੇਰਾ ਖਹਿੜਾ ਹੀ ਨਹੀਂ ਛੱਡਣ ਡਈ, ਘੜੀ ਘੜੀ ਆਣ ਕੇ ਮੈਨੂੰ ਕਹਿਣ ਡਈ ਆ, ਚੱਲ ਮੇਰੇ ਨਾਲ, ਚੱਲ ਮੇਰੇ ਨਾਲ। ਮੈਂ ਤੇ ਨਾ ਬੜੀ ਤੰਗ ਹੋ ਗਈ ਓ।
ਚੱਲ ਮੇਰੇ ਨਾਲ?
ਹੋਰ ਕੀ ਆ, ਸਰਾਣੇ ਆਣ ਕੇ ਖਲੋ ਜਾਂਦੀ ਆ ਸੁੱਤੀ ਦੇ।
ਤੇ ਮਾਤਾ, ਤੰਗ ਵੀ ਸਾਰਿਆਂ ਤੋਂ ਵੱਧ ਤੂੰ ਕੀਤਾ ਸੀ ਇਹਨੂੰ। ਜੇ ਹੁਣ ਖਲੋਂਦੀ ਆ ਸਰਾਣੇ ਆਣ ਕੇ ਤੇ ਚੱਲ ਜਾ ਕਰ ਉਹਦੇ ਨਾਲ, ਕਿੱਥੇ ਖੜਦੀ ਆ ਉਹ?
ਆਹੋ, ਤੂੰ ਤੇ ਨਖੱਤਿਆ ਇਹ ਗੱਲ ਕਹਿਣੀ ਆ ਵੀ ਮਾਂ ਵੀ ਮਰੇ ਤੇ ਘਰ ਖਾਲੀ ਹੋਵੇ, ਮਨ ਮਰਜ਼ੀਆਂ ਕਰਾਂ ਆਪਣੀਆਂ।
ਮੈਨੂੰ ਇਹ ਦੱਸ ਵੀ ਖੜਦੀ ਕਿੱਥੇ ਆ ਉਹ?
ਜਿੱਥੇ ਆਪ ਗਈ ਉੱਥੇ ਖੜਨਾ ਉਹਨੇ, ਹੋਰ ਮੈਨੂੰ ਕਿੱਥੇ ਖੜਨਾ ਵਾ?
ਮਾਤਾ, ਤੰਗ ਵੀ ਤੂੰ ਕੀਤਾ ਸੀ।
ਵੇ ਆਵੇ, ਤੇਰੇ ਗਾੜੀ ਹੱਥ ਜੋੜੇ, ਹੋਰ ਆ ਗਿਆ ਵਾ।
ਸਾਰਿਆਂ ਨੂੰ ਮਗਰ ਤੂੰ ਲਾਇਆ ਸੀ। ਮਾਸੀ ਨੂੰ ਸਲਾਹਾਂ ਤੂੰ ਦਿੰਦੀ ਸੀ, ਕੁੜੀ ਨੂੰ ਸਲਾਹਾਂ ਤੂੰ ਦਿੰਦੀ ਸੀ, ਤੇ ਫਿਰ ਤੇਰੇ ਸਰਾਣੇ ਖਲੋਣਾ ਆਣ ਕੇ ਉਹਨੇ।
ਚੱਲ ਜੂੰਗੀ ਤੇ ਤੈਨੂੰ ਠੰਡ ਪੈ ਜੂਗੀ ਹੈਂ?
ਤੇ ਦੱਸ ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਮੈਂ ਤੇ ਆਪ ਗੱਲਾਂ ਕਰਨ ਡਿਆ ਸੀ ਜਦੋਂ ਚੌਥਾ ਸੀ, ਉਦੋਂ ਤੁਸੀਂ ਮੰਨਦੇ ਨਹੀਂ ਸੀ।
ਲਵਲੀ, ਐ ਘਰ ਚੋਂ ਨਹੀਂ ਗਈ, ਮੇਰਾ ਤਾਂ ਇਰਾਦਾ ਕਿਸੇ ਨੂੰ ਪੁੱਛੀਏ ਪਾਛੀਏ ਕਿੱਦਾਂ ਕਲੈਣੀ ਜਾਊਗੀ।
ਮੈਂ ਤਾਂ ਨਹੀਂਗਾ ਜਾਣਾ ਕਿਸੇ ਦੇ ਵੱਲ, ਠੀਕ ਆ ਨਾ? ਹੁਣ ਆਹ ਕੰਮ ਨਿਬੜਦਾ ਵਾ ਨਾ, ਬਾਬਿਆਂ ਵੱਲ ਤੁਰ ਪੋ। ਉਦਾਂ ਤੇ ਤੁਸੀਂ ਕਹਿੰਦੇ ਮੈਂ ਡਰਦੀ ਨਹੀਂ ਕਿਸੇ ਕੋਲ ਵੀ, ਤੇ ਹੁਣ
ਵੇ ਮੈਨੂੰ ਤੇ ਨਾ ਚੈਨ ਨਹੀਂ ਆਉਣ ਡਿਆ। ਡਰਦੀ ਤੇ ਮੈਂ ਵਾਕਿਆ ਨਹੀਂ ਕਿਸੇ ਕੋ, ਪਰ ਇਹਨੇ ਸਗਾਤ ਨੇ ਮੈਨੂੰ ਡਰਾਤਾ ਈ ਓ।
ਉਹਨੇ ਉਹਨਾਂ ਚਿਰ ਨਹੀਂਗਾ ਜਾਣਾ।
ਮੇਰਾ ਤੇ ਸਾਹ ਨਾ ਸਾਹ ਨਹੀਂ ਰਲਣ ਡਿਆ। ਹਾਏ, ਆ ਘਰ ਵਿੱਚ ਖਲੋਣ ਨੂੰ ਜੀ ਨਹੀਂ ਕਰਨ ਡਿਆ, ਮੇਰਾ ਤੇ ਜੀ ਕਰਨ ਡਿਆ ਨਿਕਲ ਜਾ ਇੱਥੋਂ ਕਿਤੇ।
ਜਿੱਥੇ ਮਾਤਾ ਮਰਜ਼ੀ ਚੱਲ ਜਾ, ਤੇਰੇ ਉਹਨੇ ਮਗਰ ਹੀ ਰਹਿਣਾ ਹੀ। ਇਹ ਮੇਰੇ ਕੋਲ ਲਿਖਾ ਲਾ।
ਹਾਏ ਹਾਏ, ਚੱਜ ਦੀ ਜ਼ਬਾਨ ਬੋਲ, ਤੇਰੇ ਮਗਰ ਰਹਿਣਾ ਵਾ।
ਤੂੰ ਤੇ ਉਦੋਂ ਵੀ ਮੈਨੂੰ ਪੈਣ ਡਈ ਸੀ, ਤੈਨੂੰ ਕੁਛ ਜ਼ਿਆਦਾ ਲੱਭਦੀ ਆ, ਸਾਨੂੰ ਤੇ ਕਦੀ ਦਿਖੀ ਨਹੀਂ ਆ, ਹੁਣ ਦਿਖੀ ਕਿ ਨਹੀਂ?
ਆਪਣੇ ਪਿਛਲਿਆਂ ਦੇ ਮਗਰ ਜਾਵੇ, ਹਾਂ, ਭਰਾ ਦੇ ਮਗਰ ਜਾਵੇ, ਮਾਂ ਦੇ ਮਗਰ ਜਾਵੇ।
ਉਹ ਤੇ ਰੋਂਦੇ ਮਰ ਗਏ ਤੁਹਾਨੂੰ, ਉਹ ਕੱਲ ਹੀ ਜਾਵੇ ਉੱਥੇ।
ਪੇਕੇ ਉਹਦੇ ਉੱਥੇ ਆ, ਇੱਥੇ ਹੁਣ ਉਹਦਾ ਕੀ ਆ? ਇੱਥੇ ਕੱਖ ਵੀ ਨਹੀਂ ਹੈਗਾ ਉਹਦਾ।
ਉਦਾਂ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਫੋਨ ਦਾ ਉਹਨਾਂ ਨੂੰ ਪਤਾ ਨਹੀਂਗਾ ਲੱਗਾ ਅਜੇ ਤੱਕ।
ਅੱਛਾ।
ਕਿਉਂ ਜੇ ਫੋਨ ਦਾ ਪਤਾ ਲੱਗਾ ਹੁੰਦਾ ਨਾ ਤੇ ਹੁਣ ਤੱਕ ਤੇ ਰੌਲੀ ਸਾਰੇ ਪੈ ਜਾਣੀ ਸੀ।
ਹੂੰ।
ਹਨਾ? ਤੇ ਸਾਡੇ ਵਾਸਤੇ ਵੀ ਚੰਗਾ ਹੀ ਆ ਵੀ ਜੇ ਫੋਨ ਦਾ ਪਤਾ ਨਹੀਂ ਲੱਗਾ ਤੇ ਸਾਨੂੰ ਓਨਾ ਹੀ ਟਾਈਮ ਮਿਲ ਜੂਗਾ।
ਆਹ।
ਬਾਕੀ ਮੇਰੀ ਬਲਜੀਤ ਭਾਜੀ ਨਾਲ ਗੱਲ ਹੋਈ ਆ, ਕਹਿਣ ਡੇ ਸੀ, ਕਹਿੰਦੇ ਤੂੰ ਮੇਰੇ ਨਾਲ ਚੱਲ ਤੇ ਉਹਨਾਂ ਦੇ ਥਾਣੇ ਦਾ ਕੋਈ ਬੰਦਾ ਵਾ ਪੁਲਿਸ ਵਾਲਾ, ਤੇ ਕਹਿੰਦੇ ਸੀ ਵੀ ਮੇਰੀ ਵਾਕਫੀ ਹੈਗੀ ਉਹਨਾਂ ਦੇ ਨਾਲ।
ਠੀਕ ਹੈ। ਅੱਛਾ।
ਤੇ ਕਹਿੰਦੇ ਸੀ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਘਰੇ ਚੱਲ ਜਾਂਗੇ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਗੱਲ ਹੋ ਜੇ ਤੇ ਇਹ ਆ ਵੀ ਚਲੋ ਸਾਡੀ ਸੁਣਵਾਈ ਜ਼ਿਆਦਾ ਹੋਊਗੀ। ਕਿਉਂ ਜਦੋਂ ਸਾਡੇ ਕੋਲ ਸਬੂਤ ਵਾ, ਕਈ ਵਾਰੀ ਸਬੂਤ ਹੁੰਦਿਆਂ ਵੀ ਪੁਲਿਸ ਗੱਲ ਨਹੀਂ ਸੁਣਦੀ।
ਨਹੀਂ ਸੁਣਦੀ।
ਜਿੰਨਾ ਪੈਸੇ ਲਏ ਹੁੰਦੇ ਨਾ, ਤੁਹਾਨੂੰ ਪਤਾ ਹੀ ਆ ਕੀ ਕੁਛ ਬਣਦਾ।
ਹੂੰ।
ਤੇ ਇਹ ਆ ਵੀ ਜੇ ਸਾਡੀ ਉੱਥੇ ਵਾਕਫੀ ਹੋਊਗੀ ਤੇ ਕੱਲ ਨੂੰ ਗਿਆਂ ਨੂੰ ਸਾਡੀ ਬਾਂਹ ਫੜਨਗੇ।
ਤਾਂ ਕਰਕੇ ਮੈਂ ਸੋਚਣ ਡਿਆ ਵੀ ਚੱਲ ਹੋ ਕੇ ਆਉਂਦੇ ਆ।
ਠੀਕ ਹੈ।
ਤੇ ਰਿਪੋਰਟ ਮਿਲ ਗਈ ਪੋਸਟਮਾਰਟਮ ਦੀ ਕਿ ਨਹੀਂ?
ਨਹੀਂ ਨਹੀਂ, ਉਹ ਭੋਗ ਤੋਂ ਇੱਕ ਦੋ ਦਿਨ ਬਾਅਦ ਮਿਲਣੀ ਆ। ਆਹ ਫੇਰ ਅਸੀਂ ਕਰਾਂਗੇ ਨਾ, ਫਿਰ ਪੋਸਟਮਾਰਟਮ ਦੀ ਰਿਪੋਰਟ ਵੀ ਨਾਲ ਲਾਵਾਂਗੇ ਤੇ ਨਾਲ ਜਿਹੜੇ ਸਾਡੇ ਕੋਲ ਸਬੂਤ ਆ ਉਹ ਵੀ ਨਾਲ ਲਾ ਕੇ ਤੇ ਫੇਰ ਬੰਨਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਜਰਾ।
ਅੱਛਾ ਅੱਛਾ। ਹੂੰ।
ਠੀਕ ਹੈ।
ਤੇ ਦਲਜੀਤ ਨਾਲ ਹੋਈ ਕੋਈ ਗੱਲ?
ਦਲਜੀਤ ਨਾਲ ਮੇਰੀ ਗੱਲ ਹੋਈ ਸੀ ਤੇ ਉਹ ਕਹਿ ਰਿਹਾ, ਕਹਿੰਦਾ ਕੋਈ ਗੱਲ ਨੀ, ਤੁਹਾਨੂੰ ਜਿੱਥੇ ਲੋੜ ਹੋਏਗੀ ਨਾ ਮੇਰੀ ਤੁਸੀਂ ਦੱਸਿਓ।
ਅੱਛਾ, ਕੀ ਕਹਿੰਦਾ? ਅੱਛਾ।
ਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਵਾਂ, ਇਹ ਨਾ ਸੋਚਿਓ ਇਕੱਲੇ ਜੇ ਤੁਸੀਂ, ਕਹਿੰਦਾ ਜਿੱਥੇ ਲੋੜ ਹੋਊਗੀ ਤੇ ਮੈਨੂੰ ਦੱਸਿਓ ਜ਼ਰੂਰ। ਹਾਂ
ਠੀਕ ਹੈ।
ਉਹਨੂੰ ਪੁੱਛਣਾ ਸੀ, ਘਰ ਸ਼ੱਕ ਤੇ ਨਹੀਂ ਹੋਇਆ ਉਹਨਾਂ ਨੂੰ ਕਿ ਜਿੱਦਾਂ ਕੋਈ?
ਠੀਕ ਆ, ਤਾਂ ਮਦਦ ਕਰਨ ਡਿਆ ਬਾਬਾ। ਨਹੀਂ ਨਹੀਂ, ਅਜੇ ਉਹਨਾਂ ਨਾਲ ਗੱਲ ਨਹੀਂ ਕੀਤੀ ਕੋਈ ਵੀ।
ਹੂੰ, ਠੀਕ ਹੈ।
ਕਿਉਂ ਦਲਜੀਤ ਨਾਲ ਕਿਹੜਾ ਬੋਲਦੇ ਆ ਹੁਣ ਉਹ?
ਠੀਕ ਹੈ।
ਤੇ ਦਲਜੀਤ ਨਾਲ ਤੇ ਹੁਣ ਤੁਹਾਨੂੰ ਪਤਾ ਉਦਾਂ ਹੀ ਕਾਂਟਾ ਹੀ ਆ ਉਹਨਾਂ ਦਾ।
ਕਾਂਟਾ ਜੀ।
ਤੇ ਉਦਾਂ ਕਹਿੰਦਾ ਬੇਇੱਜ਼ਤੀ ਮੈਂ ਚੰਗੀ ਕੀਤੀ, ਕਹਿੰਦਾ ਕਹਿੰਦਾ ਜਿੰਨੀ ਇਹਨਾਂ ਨੇ ਮੇਰੀ ਕੀਤੀ ਸੀ ਨਾ, ਕਹਿੰਦਾ ਉਹ ਤੋਂ ਵੱਧ ਹੀ ਕੀਤੀ ਹੈ।
ਅੱਛਾ। ਠੀਕ ਹੈ।
ਤੇ ਉਦਾਂ ਵੀ ਕਹਿੰਦਾ ਕਹਿੰਦਾ ਕੋਈ ਨਹੀਂ, ਜਿੱਥੇ ਲੋੜ ਹੋਊਗੀ ਦੱਸਿਓ ਤੁਸੀਂ ਮੈਨੂੰ, ਕਰਾਂਗੇ ਕਹਿੰਦਾ ਤੁਹਾਡੀ ਮਦਦ ਪੂਰੀ।
ਉੱਦਾਂ ਨਾ ਜੋਬਨ, ਅਸੀਂ ਐਵੇਂ ਦਲਜੀਤ ਨੂੰ ਗਲਤ ਸਮਝਦੇ ਰਹੇ, ਬੰਦੇ ਨੇ ਵਧੀਆ ਸਾਥ ਦਿੱਤਾ ਸਾਡਾ।
ਨਹੀਂ ਨਹੀਂ, ਉਦਾਂ ਇਹ ਵੀ ਚਲੋ ਗੱਲ ਸਾਡੀ ਮੰਨੀ ਆ ਉਹਨੇ ਤੇ ਉਹਦੀ ਗੱਲ ਮੰਨਣ ਦੇ ਨਾਲ ਹੀ ਸਾਡਾ ਕੰਮ ਹੋਇਆ ਵਾ।
ਆਹ।
ਜੇ ਉਹ ਗੱਲ ਨਾ ਮੰਨਦਾ, ਸਾਡੀ ਆਖੇ ਨਾ ਲੱਗਦਾ ਤੇ ਫੋਨ ਕਿੱਥੋਂ ਮਿਲਣਾ ਸੀ?
ਬਿਲਕੁਲ। ਆਹ।
ਆਉਣਾ ਹੀ ਨਹੀਂ ਹੱਥ 'ਚ।
ਉਹ ਨਹੀਂ, ਸਾਡੇ ਕੋਲ ਗੱਲ ਹੀ ਨਹੀਂ ਸੀ ਬਣਨੀ ਯਾਰ, ਫੋਨ ਕਿੱਥੋਂ ਲੱਭ ਲੈਣਾ ਸੀ ਅਸੀਂ।
ਚਲੋ ਹੁਣ ਇਹੋ ਹੀ ਆ ਵੀ ਸਾਰਾ ਕੁਝ ਠੀਕ ਠਾਕ ਹੋਵੇ ਤੇ ਭੋਗ ਤੇ ਪਰਸੋਂ ਮੈਂ ਕਿਹਾ ਜਾਣਾ ਜੇ ਜ਼ਰੂਰ।
ਬਿਲਕੁਲ। ਠੀਕ ਹੈ।
ਠੀਕ ਆ।
ਕੋਈ ਨਹੀਂ।
ਆਹੋ, ਇਹ ਕੰਮ ਤੋਂ ਪਿੱਛੇ ਨਹੀਂ ਗਾ ਰਹਿਣਾ ਹੈਗਾ, ਜਿਹੜੇ ਕੰਮ ਸਾਡੇ ਕੁੜੀ ਦੇ ਕਰਨ ਵਾਲੇ ਉਹ ਕਰਨੇ ਜ਼ਰੂਰ।
ਆਹ, ਨਹੀਂ ਨਹੀਂ, ਕੋਈ ਨਹੀਂ, ਚੱਲ ਪਾਂਗੇ।
ਤੇ ਉਹ ਤੋਂ ਬਾਅਦ ਫਿਰ ਉਹਨਾਂ ਨਾਲ ਕਰਾਂਗੇ ਗੱਲ ਸਿੱਧੇ ਹੋ ਗਏ ਜਰਾ।
ਠੀਕ ਹੈ।
ਆਹ।
ਭੈਣ ਜੀ, ਤੁਹਾਨੂੰ ਮੈਂ ਕੀ ਦੱਸਾਂ, ਦਲਜੀਤ ਆਪਣੇ ਨਾਲ ਨਾ ਸਾਨੂੰ ਆਪਣੇ ਪਿੰਡ ਲੈ ਗਿਆ, ਪਰ ਨਾ ਉੱਥੇ ਜਾ ਕੇ ਸਾਡੀ ਬੜੀ ਬੇਇੱਜ਼ਤੀ ਹੋਈ।
ਬੇਇੱਜ਼ਤੀ ਹੋਈ? ਕੀ ਕਿਹਾ ਤਾਂ ਹੁਣ ਉਹਨਾਂ ਨੇ?
ਕਹਿਣਾ ਭੈਣ ਜੀ ਉਹਨਾਂ ਕੀ ਸੀ, ਉਹਨਾਂ ਤੇ ਸਾਡੇ ਪੱਲੇ ਕੱਖ ਨਹੀਂ ਛੱਡਿਆ। ਕਹਿੰਦੀ ਸੀ ਉਹਦੀ ਸੱਸ ਸੰਦੀਪ ਦੀ ਵੀ ਮੈਂ ਸੰਦੀਪ ਨੂੰ ਨੀ ਗਾ ਰੱਖਣਾ ਇੱਥੇ, ਆਪਣੇ ਨਾਲ ਹੀ ਲੈ ਜਾਓ।
ਇੰਨੀ ਗੱਲ ਕਹੀ ਉਹਨੇ?
ਆਹੋ, ਕਹਿੰਦੀ ਮੈਂ ਦਲਜੀਤ ਦਾ ਵਿਆਹ ਫੇਰ ਕਰ ਦੂੰਗੀ।
ਹਾਏ ਹਾਏ, ਇਹ ਗੱਲ ਤਾਂ ਨਹੀਂ ਚੰਗੀ ਕੀਤੀ ਉਹਨੇ। ਤੇ ਗੱਲ ਸੁਣ ਮੇਰੀ, ਤੂੰ ਅੱਗੇ ਕੁਝ ਨਾ ਕਿਹਾ?
ਭੈਣ ਜੀ, ਮੈਂ ਕੀ ਕਹਿਣਾ ਸੀ, ਮੈਨੂੰ ਤੇ ਘਰੋਂ ਹੀ ਕਹੀ ਜਾਂਦੇ ਸੀ ਕਿ ਕੋਈ ਗੱਲ ਨਾ ਕਰੀ, ਕੋਈ ਗੱਲ ਨਾ ਕਰੀ। ਅੱਗੇ ਵੇਖ ਲਾ ਹਰਪਿੰਦਰ ਵੱਲੋਂ ਕੀ ਬਣਿਆ ਵਾ, ਫਿਰ ਮੁੜ ਕੇ ਉਧਰੋਂ ਵੀ ਕੰਮ ਖਰਾਬ ਹੋ ਗਿਆ ਨਾ ਤਾਂ ਔਖੀ ਹੋਵੇਂਗੀ। ਮੈਂ ਤੇ ਪਤਾ ਨਹੀਂ ਕਿੱਦਾਂ ਚੁੱਪ ਕੀਤੀ ਰਹੀ। ਤੁਹਾਨੂੰ ਮੇਰੇ ਸੁਭਾਅ ਦਾ ਪਤਾ ਤਾਂ ਹੈਗਾ, ਮੈਂ ਤਾਂ ਕਦੀ ਕਿਸੇ ਦੀ ਲੋਏ ਨਾ ਖਵਾਵਾਂ, ਪਰ ਮੈਂ ਉੱਥੇ ਮਜਬੂਰ ਸੀ, ਮੈਂ ਬੋਲ ਨਹੀਂ ਸਕਦੀ।
ਚੱਲ ਕੋਈ ਗੱਲ ਨਹੀਂ, ਚੰਗਾ ਕੀਤਾ ਜੇ ਨਹੀਂ ਬੋਲੀ ਨਾ। ਤੇ ਚੱਲ ਕਿਸੇ ਤਰ੍ਹਾਂ ਵੀ ਅਸੀਂ ਇਹ ਚਾਹੁੰਦੇ ਵੀ ਕੁੜੀ ਸਾਡੀ ਵਸੇ ਉੱਥੇ ਹੈਂ।
ਭੈਣ ਜੀ, ਜਿਹੜੀਆਂ ਨੇ ਗੱਲਾਂ ਕੀਤੀਆਂ ਨਾ, ਉਹ ਕੁੜੀ ਨੂੰ ਵਸਾਉਣ ਵਾਲੀਆਂ ਨਹੀਂ ਕੀਤੀਆਂ। ਆਂਦੀ ਸੀ ਕੋਰਟ ਕਚਹਿਰੀ ਵਿੱਚ ਹੀ ਮਿਲਾਂਗੇ। ਫਿਰ ਮੈਨੂੰ ਵੀ ਗੁੱਸਾ ਚੜਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਉੱਥੇ ਮਿਲਣਾ ਤਾਂ ਉੱਥੇ ਹੀ ਆ ਗਈ।
ਹਾਂ।
ਹਾਏ ਰਮਨ, ਇਹ ਤਾਂ ਮੈਨੂੰ ਫਿਕਰ ਹੀ ਪਵਾਤਾ ਦੱਸ ਕੇ ਤੂੰ ਹੈਂ। ਚੱਲ ਕੋਈ ਗੱਲ ਨਹੀਂ।
ਭੈਣ ਜੀ, ਫਿਕਰ ਕੀ ਪਾਉਣਾ ਮੈਂ, ਮੈਂ ਤੇ ਆਪ ਸਗੋਂ ਟੈਨਸ਼ਨ ਦੇ ਵਿੱਚ ਵਾਂ ਕਿ ਚੱਲ ਧੀ ਪੁੱਤ ਵਿਆਹੀ ਦਾ ਵਾ, ਆਪਣੇ ਘਰ ਵਸੇ ਰਸੇ।
ਹਾਂ
ਹੁਣ ਜਦੋਂ ਪ੍ਰਾਹੁਣਾ ਹੀ ਇੱਥੇ ਆਣ ਕੇ ਸਾਡੇ ਕੋਲ ਬਹਿ ਗਿਆ ਤੇ ਮੈਂ ਹੁਣ ਜਵਾਈ ਭਾਈ ਨੂੰ ਕੀ ਕਹਿੰਦੀ, ਚੱਲ ਜਾ ਆਪਣੇ ਪਿੰਡ ਨੂੰ।
ਨਹੀਂ ਦੱਸ, ਇਹ ਨਾਲ ਲੈ ਗਿਆ ਸੀ, ਇਹ ਸਗੋਂ ਸਮਝਾਉਂਦਾ ਉਹਨਾਂ ਨੂੰ, ਬੇਇੱਜ਼ਤੀ ਕਰਾਉਣ ਲਈ ਖੜੇ ਨਾਲ ਇਹਨੇ।
ਭੈਣ ਜੀ, ਛੱਡੋ ਇਹ ਗੱਲਾਂ, ਪਿੰਡ ਆਓਗੇ ਨਾ ਫੇਰ ਗੱਲਾਂ ਬਾਤਾਂ ਕਰਾਂਗੇ। ਪਰਸੋਂ ਤੇ ਭੋਗ ਵਾ ਤੇ ਤੁਸੀਂ ਕਦੋਂ ਆਉਣਾ ਵਾ? ਆਓ, ਸੌ ਸਲਾਹ ਹੁੰਦੀ ਹੈ ਇੱਕ ਦੂਜੇ ਨਾਲ।
ਨਹੀਂ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਕੇ ਇਹ ਗੱਲ ਦੀ, ਆ ਜਾਣਾ ਮੈਂ ਬਸ। ਸਮਝ ਲੈ ਵੀ ਮੈਂ ਫ੍ਰੀ ਹੋ ਹੀ ਗਈ, ਕਰ ਕੁਰ ਲਿਆ ਘਰ ਦਾ ਕੰਮ, ਆ ਜਾਨੀ ਆ ਸ਼ਾਮਾਂ ਨੂੰ ਵੇਹਨੀ ਜੇ ਨਹੀਂ ਤੇ।
ਜੇ ਜੇ ਨਹੀਂ ਟਾਈਮ ਹੈਗਾ ਤਾਂ ਵੀ ਮੈਨੂੰ ਦੱਸ ਦਿਓ, ਮੈਂ ਲਵਲੀ ਨੂੰ ਭੇਜਦਾ ਤੇ ਲਵਲੀ ਲੈ ਆਊ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਤੈਨੂੰ ਫੋਨ ਕਰਕੇ ਦੱਸੂਗੀ ਫਿਰ ਮੈਂ। ਹੈਂ ਠੀਕ ਹੈ, ਹਾਂ ਚੰਗਾ।
ਚਲੋ ਠੀਕ ਆ, ਠੀਕ ਆ ਭੈਣ ਜੀ, ਚੰਗਾ।
ਦੱਸ ਆਹ ਤੇ ਚੰਗਾ ਕੰਮ ਕੀਤਾ ਸੀ ਐਂ ਦਲਜੀਤ ਨੇ ਨਾਲ।
ਕਿਹਦਾ ਆ ਗਿਆ ਫੋਨ?
ਫੋਨ ਕਿਹਦਾ ਆਉਣਾ ਆ, ਰਮਨ ਡਈ ਗੱਲ ਕਰਨ ਦਲਜੀਤ ਵੱਲੋਂ।
ਕੀ ਕਹਿੰਦੀ ਆ?
ਉੱਥੇ ਵੀ ਨਾ ਵਾਹ ਵੱਧ ਘੱਟ ਗੱਲਾਂ ਹੋਈਆਂ ਨੇ, ਇੱਥੋਂ ਤਾਂ ਲੈ ਗਿਆ ਇਹਨਾਂ ਨੂੰ ਨਾਲ, ਪਰ ਉੱਥੇ ਦੀ ਮਾਂ ਨੇ ਬੜੀ ਬੇਇੱਜ਼ਤੀ ਕੀਤੀ ਇਹਨਾਂ ਦੀ।
ਹੂੰ। ਉਹ ਮੈਂ ਤੈਨੂੰ ਪਹਿਲਾਂ ਕਿਹਾ ਸੀਗਾ, ਉਹ ਮੈਂ ਕਿਹਾ ਉਹਨੇ ਘਰ ਸੱਦ ਕੇ ਨਾ ਇਹਨਾਂ ਨੂੰ ਇਹਨਾਂ ਦੀ ਬੇਇੱਜ਼ਤੀ ਕਰਨੀ। ਵੇਖ ਲਾ, ਉਹ ਗੱਲ ਹੋਈ ਕਿ ਨਹੀਂ?
ਕਹਿਣ ਵੇਖੋ ਕੀ ਡਈ ਆ ਕਿ ਸੰਦੀਪ ਨੂੰ ਤਾਂ ਅਸੀਂ ਰੱਖਣਾ ਨਹੀਂਗਾ, ਦਲਜੀਤ ਦਾ ਅਸੀਂ ਦੋਹਰੇ ਵਿਆਹ ਕਰ ਲਾਂਗੇ, ਲੈ ਜਾਓ ਕੁੜੀ ਆਪਣੀ ਵਾਪਸ।
ਹੂੰ। ਉਹਨਾਂ ਇਦਾਂ ਹੀ ਕਰਨੀ ਆ। ਉਹ ਜੋ ਬੰਦਾ ਸਾਥ ਦੇਣ ਡਿਆ ਪੂਰਾ, ਠੀਕ ਹੈ ਨਾ, ਉਹਨਾਂ ਪੂਰੀ ਕੋਸ਼ਿਸ਼ ਕਰਨੀ ਆ ਸਾਰਿਆਂ ਨੂੰ ਫਸਾਉਣ ਦੀ। ਤੇ ਮੈਂ ਤੈਨੂੰ ਕਹਿਣ ਡਿਆ ਈ ਓ, ਉਹ ਆਪਣਾ ਬਚਾਅ ਕਰ ਲਾ, ਤੂੰ ਚੱਲ ਜਾ ਬਾਹਰ।
ਗੱਲ ਤੇ ਤੁਹਾਡੀ ਠੀਕ ਆ, ਪਰ ਮੈਨੂੰ ਹੁਣ ਡਰ ਇਹ ਲੱਗਣ ਡਿਆ ਆ ਕਿਤੇ ਭੋਗ ਤੇ ਨਾ ਕੋਈ ਛਾਪਾ ਪੈ ਜੇ ਹੋਰ।
ਉਹ ਭੋਗ ਤੇ ਕੋਈ ਗੱਲ ਨਹੀਂ ਗੀ ਹੋਣੀ, ਅਜੇ ਪੋਸਟਮਾਰਟਮ ਦੀ ਰਿਪੋਰਟ ਆਉਣੀ ਆ। ਤੇ ਗੱਲ ਸੁਣ ਲੈ ਮੇਰੀ, ਮੇਰੇ ਨਾਲ ਹੀ ਜਾਈਂ ਤੇ ਨਾਲ ਹੀ ਆ ਜਾਈਂ। ਉਹ ਨਾ ਭੈਣ ਤੇਰੀ ਕਵੇ ਤੇ ਮੁੜ ਕੇ ਉੱਥੇ ਰਹਿ ਪਏ, ਫੇਰ ਜੱਬ ਪੈਣੀ ਕੋਈ।
ਨਾ ਨਾ, ਮੈਂ ਤੇ ਕਦੇ ਵੀ ਨਹੀਂ ਰਹਿੰਦੀ। ਉਹ ਤੇ ਮੈਨੂੰ ਹੁਣੇ ਫੋਨ ਕਰਕੇ ਇਹੋ ਗੱਲ ਕਹਿਣ ਡਈ ਸੀ ਵੀ ਤੂੰ ਕਦੋਂ ਆਉਣਾ, ਛੇਤੀ ਆ। ਤੇ ਮੈਂ ਉਹਨੂੰ ਕਹਿ ਦਿੱਤਾ ਆ ਵੀ ਕੋਈ ਗੱਲ ਨਹੀਂ, ਤੈਨੂੰ ਫੋਨ ਮੈਂ ਕਰਕੇ ਦੱਸੂਗੀ, ਫੇਰ ਮੈਂ ਵੇਖੂੰਗੀ ਆਉਣਾ ਕਦੋਂ ਆ। ਕਹਿਣ ਡਈ ਲਵਲੀ ਨੂੰ ਭੇਜ ਦਿੰਨੀ ਆ। ਮੈਂ ਤਾਂ ਜੇ ਮਨਾ ਕਰ ਦਿੱਤਾ ਉਹਨੂੰ।
ਨਾ ਕਰ ਦੇਂਗੀ ਨਾ ਤੇ ਚੰਗੀ ਰਹੇਂਗੀ, ਨਹੀਂ ਤੇ ਕੋਈ ਨਾ ਕੋਈ ਸਿਆਪਾ ਪਾ ਦੇਣਾ ਹੀ ਉਹਨਾਂ। ਠੀਕ ਆ?
ਮੈਂ ਨਾ ਹੀ ਕਰ ਦੂੰਗੀ, ਮੈਂ ਆਪਣਾ ਵੀ ਸੋਚਣਾ ਕਿ ਨਹੀਂ।
ਚੰਗਾ।
ਰਮਨ ਨੂੰ ਨਾ ਹੀ ਕਰ ਦੂੰਗੀ ਨਾ ਤੇ ਇਹੋ ਗੱਲ ਚੰਗੀ ਆ, ਜਾਣਾ ਨਾ ਪਵੇ ਮੈਨੂੰ ਕਿਤੇ ਉੱਥੇ ਨਾ ਟਾਈਮ ਰਹਿਣਾ ਬੜਾ ਔਖਾ ਆ। ਦਲਜੀਤ ਵੀ ਨਾ ਜੋਬਨ ਦਾ ਸਾਥ ਪੂਰਾ ਦੇਣ ਡਿਆ ਆ, ਤੇ ਗੱਲ ਤੇ ਕੋਈ ਨਾ ਕੋਈ ਹੋਣੀ ਆ। ਚੁੱਪ ਕਰਕੇ ਤੇ ਮੈਨੂੰ ਲੱਗਦਾ ਉਹਨਾਂ ਵੀ ਨਹੀਂ ਬਹਿਣਾ ਹੈਗਾ।
ਜੋਬਨ ਬੈਠਾ ਪੁੱਤ?
ਹਾਂਜੀ, ਮੈਂ ਆ ਜਾਓ, ਬੈਠਾ ਗੱਡੀ ਤੇ ਅੱਖ ਲੱਗ ਗਈ।
ਠੀਕ।
ਹੋਰ ਕੀ ਆ?
ਕੁਛ ਨਹੀਂ ਪੁੱਤ, ਮੈਂ ਤੇਰੇ ਵੱਲ ਆਈ ਸੀ ਵੀ ਪਰਸੋਂ ਭੋਗ ਵਾ, ਜਾਣਾ ਵਾ।
ਦੱਸੋ। ਭੋਗ ਤੇ ਤੁਸੀਂ ਦੱਸੋ ਕਿੱਦਾਂ ਕਰੀਏ?
ਮੈਂ ਤੇ ਕਹਿੰਦੀ ਆ ਵੀ ਹੋ ਆਈਏ, ਚੱਲ ਅਖੀਰਲਾ ਦੇਣੀ ਆ ਇਹੋ ਹੀ ਧੀ ਆਪਣੀ ਤੇ ਚੱਲ ਸਾਰੇ ਕੰਮ ਕਰ ਹੀ ਆਈਏ ਹੁਣ ਮੁਕਾ ਹੀ ਆਈਏ।
ਹੂੰ ਨਹੀਂ, ਮੈਂ ਵੀ ਮੇਰੇ ਵੀ ਖਿਆਲ 'ਚ ਇਹੋ ਗੱਲ ਸੀ ਕਿ ਭੋਗ ਤੇ ਜ਼ਰੂਰ ਜਾਣਾ ਚਾਹੀਦਾ।
ਨਹੀਂ ਜਾਣਾ ਚਾਹੀਦਾ।
ਹੁਣ ਜਿਹੜੀ ਸਾਡੀ ਕੁੜੀ ਦੇ ਜਿਹੜੇ ਜਿਹੜੇ ਕੰਮ ਕਰਨ ਵਾਲੇ, ਕਿਤੇ ਵਿਚਾਰੀ ਇਹਨਾਂ ਚੀਜ਼ਾਂ ਤੋਂ ਰਹਿ ਨਾ ਜਾਵੇ ਕਿਤੇ।
ਹਾਂਜੀ।
ਹੁਣ ਅਸੀਂ ਗਏ ਹੋਵਾਂਗੇ ਤੇ ਅਗਲਿਆਂ ਨੂੰ ਵੀ ਸ਼ਰਮ ਆਊਗੀ, ਹੈ ਕਿ ਨਹੀਂ?
ਠੀਕ।
ਤੇ ਇਹ ਆ ਵੀ ਕਿਤੇ ਇਹ ਨਾ ਹੋਵੇ ਵੀ ਅਸੀਂ ਵੀ ਨਾ ਕਰ ਦਈਏ ਤੇ ਉਹ ਇਹ ਕੰਮ ਕਰਨ ਹੀ ਨਾ। ਉਹ ਤੇ ਅੱਗੇ ਚਾਹੁੰਦੇ ਆ ਵੀ ਸਾਨੂੰ ਕੋਈ ਪੁੱਛੇ ਨਾ, ਹਨਾ?
ਆਹੋ, ਉਹ ਤਾਂ ਅੱਗੇ ਇਹੋ ਹੀ ਚਾਹੁੰਦੇ ਆ ਉਹ।
ਤੇ ਇਹ ਆ ਵੀ ਨਹੀਂ, ਅਸੀਂ ਜ਼ਰੂਰ ਹੋ ਕੇ ਆਵਾਂਗੇ, ਕੋਈ ਗੱਲ ਨੀ, ਫਿਕਰ ਨਾ ਕਰੋ ਤੁਸੀਂ।
ਨਹੀਂ, ਅਸੀਂ ਜਾਣਾ ਵਾ।
ਬਾਕੀ ਮੇਰੀ ਦਲਜੀਤ ਨਾਲ ਵੀ ਗੱਲ ਹੋਈ ਸੀ।
ਅੱਛਾ।
ਆਹ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਜੇ ਸਾਨੂੰ ਲੋੜ ਪਈ ਨਾ ਭੋਗ ਤੋਂ ਬਾਅਦ ਤੇ ਅਸੀਂ ਭਰਾ ਤੈਨੂੰ ਕਹਿਣਾ ਹੀ ਆ।
ਠੀਕ ਆ।
ਤੇ ਕਹਿੰਦਾ ਸੀ ਵੀ ਤੁਸੀਂ ਬੇਫਿਕਰ ਹੋ ਕੇ ਜਦੋਂ ਮਰਜ਼ੀ ਫੋਨ ਕਰੋ, ਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਵਾਂ, ਤੁਸੀਂ ਫਿਕਰ ਨਾ ਕਰੋ ਕਹਿੰਦਾ।
ਠੀਕ ਆ।
ਤੇ ਚਲੋ ਇੰਨਾ ਹੀ ਬੜਾ ਵਾ ਵੀ ਸਾਡੀ ਮਦਦ ਤੇ ਕਰਨ ਡਿਆ ਨਾ।
ਆਹੋ, ਇੰਨਾ ਹੀ ਬਹੁਤ ਆ।
ਤੇ ਨਹੀਂ ਤੇ ਉਹਨੂੰ ਕੀ ਮਿੱਠਾ ਨਾ ਵੀ ਕਰ ਸਕਦਾ ਸੀ ਉਹ, ਹਨਾ?
ਹੂੰ। ਆਹੋ, ਕਰ ਸਕਦਾ।
ਤੇ ਤਾਂ ਕਰਕੇ ਮੈਂ ਸੋਚ ਰਿਹਾ, ਮੈਂ ਕਿਹਾ ਕੋਈ ਨਹੀਂ, ਅਸੀਂ ਭੋਗ ਤੇ ਹੋ ਕੇ ਆਉਂਦੇ ਜ਼ਰੂਰ, ਤੇ ਪੋਸਟਮਾਰਟਮ ਦੀ ਰਿਪੋਰਟ ਵੀ ਹੋ ਸਕਦਾ ਵਾ ਵੀ ਦੋ ਦਿਨ ਬਾਅਦ ਆ ਹੀ ਜਾਵੇ।
ਠੀਕ ਆ।
ਤੇ ਫਿਰ ਉਹ ਵੀ ਲੈ ਕੇ ਤੇ ਜਿਹੜੇ ਸਾਡੇ ਕੋਲ ਸਬੂਤ ਨੇ ਉਹ ਸਾਰੇ ਇਕੱਠੇ ਕਰਕੇ ਤੇ ਫਿਰ ਉਹਨਾਂ ਨੂੰ।
ਠੀਕ, ਇਹ ਵੀ ਉਹਨਾਂ ਨੂੰ ਨਹੀਂ ਹਜੇ ਕਾਹੇ ਦਾ ਹੀ ਪਤਾ। ਵੀ ਲੈ।
ਨਹੀਂ, ਹਾਂ ਇਹ ਗੱਲ ਹੈਗੀ ਆ, ਉਹਦਾ ਮੈਨੂੰ ਲੱਗਦਾ ਫੋਨ ਦਾ ਵੀ ਨਹੀਂ ਪਤਾ ਲੱਗਾ ਉਹਨਾਂ ਨੂੰ।
ਹਾਂ। ਨਹੀਂ ਉਹਨਾਂ ਨੂੰ ਪਤਾ।
ਕਿਉਂ ਨਹੀਂ ਤੇ ਬੰਦਾ ਪੜਚੋਲ ਕਰਦਾ ਹੀ ਆ ਤੇ ਪਤਾ ਕਰਕੇ ਤੇ ਬੰਦਾ ਵੇਖਦਾ ਹੀ ਆ ਵੀ ਇੱਥੇ ਗਿਆ ਫੋਨ।
ਹੂੰ।
ਜੇ ਉਹਨਾਂ ਨੂੰ ਪਤਾ ਹੁੰਦਾ ਤੇ ਫਿਰ ਹੁਣ ਤੱਕ ਲੱਗ ਜਾਣਾ ਸੀ ਸਾਨੂੰ ਵੀ ਪਤਾ, ਰੌਲਾ ਪੈ ਗਿਆ।
ਆਹੋ, ਪੁੱਛਦਾ ਹੀ ਆ। ਹੂੰ, ਫਿਰ ਲੱਗ ਜਾਣਾ ਸੀ ਪਤਾ।
ਚਲੋ ਸਾਡੇ ਵਾਸਤੇ ਚੰਗਾ ਹੀ ਆ, ਜਿੰਨਾ ਚਿਰ ਉਹਨਾਂ ਨੂੰ ਨਾ ਪਤਾ ਲੱਗੂਗਾ ਸਾਨੂੰ ਓਨਾ ਹੀ ਟਾਈਮ ਵੱਧ ਮਿਲ ਜਾਣਾ।
ਆਹੋ, ਨਾ ਹੀ ਲੱਗ। ਵਧੀਆ।
ਇਹੋ ਗੱਲ ਹੀ ਆ।
ਠੀਕ ਠੀਕ ਆ। ਤੇ ਗਏ ਨਹੀਂ ਬਲਜੀਤ ਵੱਲ?
ਬਲਜੀਤ ਵੱਲ ਜਾਣਾ ਵਾ, ਮੈਨੂੰ ਕਹਿਣ ਡੇ ਸੀ, ਕਹਿੰਦੇ ਸ਼ਾਮੀ ਜਾਂਦੇ ਆ ਉਹਦੇ ਵੱਲ, ਮੁਲਾਜ਼ਮ ਨੀ ਜਿਹੜਾ ਉੱਥੇ ਆਇਆ ਸੀਗਾ, ਉਹਦੇ ਨਾਲ ਉਹਦੀ ਵਾਕਫੀ ਆ, ਕਹਿੰਦੇ ਸੀ ਉਹਦੇ ਘਰੇ ਚੱਲਾਂਗੇ।
ਅੱਛਾ। ਠੀਕ ਆ।
ਤੇ ਉਹਨੂੰ ਅਸੀਂ ਪਹਿਲਾਂ ਹੀ ਦੱਸ ਆਉਣਾ ਵਾ ਵੀ ਅਸੀਂ ਸਬੂਤ ਇਕੱਠੇ ਕਰਨ ਡੇ ਆ, ਕੱਲ੍ਹ ਨੂੰ ਜੇ ਸਾਨੂੰ ਲੋੜ ਪਈ ਤਾਂ ਸਾਡੀ ਮਦਦ ਕਰੂ ਕਹਿੰਦੇ ਪੂਰੀ ਤਰ੍ਹਾਂ।
ਠੀਕ ਆ, ਚਲੋ।
ਹਾਂ, ਤੇ ਅਸੀਂ ਸ਼ਾਮੀ ਜਾ ਕੇ ਮਿਲ ਕੇ ਆਵਾਂਗੇ ਉਹਨੂੰ ਵੀ।
ਠੀਕ ਆ, ਚੱਲ ਵਧੀਆ। ਆਹੋ, ਜਾਇਓ ਤੁਸੀਂ ਤੇ ਮਿਲ ਕੇ ਆਇਓ।
ਵੀ ਉਹ ਪੋਸਟਮਾਰਟਮ ਦਾ ਕਿੱਥੋਂ ਤੱਕ ਗਿਆ ਕੰਮ?
ਤੁਸੀਂ ਤਾਂ ਸਾਨੂੰ ਭੁੱਲ ਹੀ ਗਏ, ਹੁਣ ਪੋਸਟਮਾਰਟਮ ਦਾ ਤੁਹਾਨੂੰ ਕੀ ਦੱਸੀਏ। ਤੁਹਾਡਾ ਤਾਂ ਲੱਗਦਾ ਸੇਵਾ ਕਰਾਉਣ ਦਾ ਦਿਲ ਕਰਨ ਡਿਆ ਹੁਣ।
ਉਹ ਨਹੀਂ ਨਹੀਂ ਸ਼ਾਹ ਬਹਾਦਰ, ਪਤਾ ਗੱਲ ਕੀ, ਤੁਹਾਨੂੰ ਵੀ ਪਤਾ ਵੀ ਝੋਨੇ ਝਾਨੇ ਪੱਕੇ ਸੀ ਅਤੇ ਉਹਦੇ ਵਿੱਚ ਡੈਪੇ ਬਿਜੀ ਹੋ ਗਏ, ਫਿਰ ਟਾਈਮ ਨਹੀਂ ਲੱਗਾ।
ਵੇਖੋ ਬਈ, ਜੇ ਤੁਹਾਡਾ ਟਾਈਮ ਨਹੀਂ ਨਾ ਲੱਗਾ ਤੇ ਫਿਰ ਸਾਡਾ ਟਾਈਮ ਲੱਗ ਜਾਣਾ ਵਾ ਤੁਹਾਡੇ ਘਰ ਆਉਣ ਦਾ, ਤੇ ਫਿਰ ਨਾ ਕਿਉਂਕਿ ਸਾਡੇ ਉਲਟ ਹੋ ਗਿਆ ਕੰਮ ਸਾਰਾ।
ਉਹ ਨਹੀਂ ਨਹੀਂ ਸਾਹਿਬ, ਮੈਂ ਆਉਣਾ ਹੀ, ਸਿਰਫ ਟਾਈਮ ਨਹੀਂ ਲੱਗਾ ਅਤੇ ਤੁਸੀਂ ਦੱਸੋ ਜੋ ਵੀ ਤੁਹਾਡੀ ਸੇਵਾ ਪਾਣੀ ਬਣਦੀ ਆ ਤਾਂ ਤੁਹਾਨੂੰ ਦੇ ਦਿੰਦੇ ਹਾਂ।
ਸੇਵਾ ਦਾ ਤੁਹਾਨੂੰ ਪਤਾ ਹੀ ਆ, ਅੱਗੇ ਕਿਹੜੀ ਨਹੀਂ ਕਰਕੇ ਗਏ ਤੁਸੀਂ। ਉਹ ਤਾਂ ਮੈਂ ਹੀ ਆਪਣੇ ਸਾਹਿਬ ਬਹਾਦਰ ਨੂੰ ਰੋਕ ਕੇ ਰੱਖਿਆ ਹੁਣ, ਨਹੀਂ ਤਾਂ ਤੁਹਾਡੇ ਘਰ ਆ ਜਾਣਾ ਹੀ ਹੁਣ ਨੂੰ। ਹੁਣ ਵੇਖ ਲਓ, ਤੁਸੀਂ ਮੇਰੀ ਸੇਵਾ ਕਰਨੀ ਕਿ ਆਪਣੀ ਸੇਵਾ ਕਰਾਉਣੀ ਥਾਣੇ ਜਾ ਕੇ?
ਉਹ ਸ਼ਾਹ ਬਹਾਦਰ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਤੁਸੀਂ ਫਿਕਰ ਨਾ ਕਰੋ, ਮੈਂ ਇੱਕ ਦੋਵਾਂ ਦਿਨਾਂ 'ਚ ਫੇਰ ਲੈ ਕੇ ਆਇਆ ਖੜ੍ਹਾ ਸੇਵਾ ਤੁਹਾਡੀ, ਥੋੜ੍ਹਾ ਟਾਈਮ ਦਿਓ ਸਾਨੂੰ।
ਉਹ ਤਾਂ ਠੀਕ ਆ।
ਇਹ ਆ ਵੀ ਪੁਲਿਸ ਨਹੀਂ ਆਉਣੀ ਚਾਹੀਦੀ ਸਾਡੇ ਘਰ।
ਉਹ ਨਹੀਂ ਹੁੰਦਾ, ਉਹ ਮੈਂ ਸਾਹਿਬ ਬਹਾਦਰ ਨੂੰ ਸਮਝਾ ਕੇ ਰੱਖਿਆ ਵੈਸੇ ਤਾਂ ਸਾਰਾ ਕੁਛ।
ਉਹ ਨਾਲੇ ਸ਼ਾਬਾਦ ਇੰਨਾ ਕੁ ਕੰਮ ਕਰਿਓ ਵੀ ਜਿਹੜਾ ਪਰਚਾ ਵਾ ਨਾ ਸਾਰਾ ਹੀ ਉਹਨਾਂ ਤੇ ਹੋਏ ਜੋ ਬੰਦੇ।
ਹੁਣ ਵੇਖੋ, ਮੈਨੂੰ ਸੁਣਨ ਚ ਆਇਆ ਪਰਸੋਂ ਭੋਗ ਆ ਕੁੜੀ ਦਾ, ਤੇ ਜੇ ਮੈਨੂੰ ਇਹ ਵੀ ਲੱਗਦਾ ਕਿ ਪਰਸੋਂ ਤੱਕ ਰਿਪੋਰਟ ਵੀ ਆ ਜਾਣੀ ਆ ਪੋਸਟਮਾਰਟਮ ਦੀ।
ਠੀਕ ਹੈ ਜੀ।
ਜੇ ਪਰਸੋਂ ਤੱਕ ਤੁਸੀਂ ਪੈਸੇ ਦੇ ਜਾਓਗੇ ਤਾਂ ਚੰਗਾ ਵਾ, ਨਹੀਂ ਤਾਂ ਬਾਕੀ ਤੁਹਾਨੂੰ ਪਤਾ ਹੀ ਆ ਅੱਗੇ ਦਾ ਫਿਰ।
ਉਹ ਗੱਲ ਸਾਹਿਬ ਜੀ ਇੱਦਾਂ, ਮੈਂ ਨਾ ਝੋਨਾ ਸੁੱਟਿਆ ਵਾ ਆੜ੍ਹਤੀਏ ਦੇ, ਤੇ ਜੇ ਤੇ ਉਹਨੇ ਕੱਲ੍ਹ ਨੂੰ ਦੇ ਦਿੱਤੇ ਤਾਂ ਮੈਂ ਕੱਲ੍ਹ ਹੀ ਪੈਸੇ ਦੇ ਦੂੰਗਾ, ਨਹੀਂ ਤਾਂ ਪਰਸੋਂ ਤਾਂ ਹਰ ਹਾਲਤ ਦੇ ਵਿੱਚ ਤੁਹਾਡੇ ਕੋਲ ਮੈਂ ਪਹੁੰਚੂੰਗਾ ਨਾ।
ਠੀਕ ਹੈ ਜੀ। ਚਲੋ, ਇੱਕ ਦੋ ਦਿਨ ਤੱਕ ਹੋਣੇ ਚਾਹੀਦੇ ਆ ਮੇਰੇ ਕੋਲ ਪੈਸੇ।
ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਜੇ ਆਖੋ ਤੇ ਘਰ ਫੜਾ ਜਾਣਾ ਵਾ ਤੇ ਜੇ ਆਖੋ ਕਿਤੇ ਸ਼ਹਿਰ ਤੇ ਉੱਥੇ ਫੜਾ ਦਾਂਗਾ।
ਨਹੀਂ ਨਹੀਂ, ਘਰ ਹੀ ਫੜਾ ਕੇ ਜਾਇਓ ਤੁਸੀਂ, ਘਰ ਸਹੀ ਹੈ।
ਚਲੋ ਠੀਕ ਹੈ, ਇੱਥੇ ਘਰੇ ਦੇ ਜਾਂਗੇ। ਸਾਹਿਬ ਜੀ, ਇੱਕ ਨਾ ਗੱਲ ਦਾ ਹੋਰ ਧਿਆਨ ਰੱਖਿਓ, ਲਵਲੀ ਦਾ ਨਾਂ ਨਾ ਵਿੱਚ ਆਏ ਪਰਚੇ 'ਚ।
ਕਿਹੜੀ ਦਾ?
ਤੁਹਾਨੂੰ ਪਤਾ ਵੀ ਉਹ ਨੌਕਰੀ ਕਰਦਾ ਨਹੀਂ ਤੇ ਨੌਕਰੀ ਜਾਂਦੀ ਰਹਿਣੀ ਆ।
ਵੇਖੋ ਬਈ, ਵੱਡੇ ਸਾਹਿਬ ਤੇ ਇਹੀ ਕਹਿਣ ਡੇ ਆ ਕਿ ਮੁੰਡੇ ਨੂੰ ਵਿੱਚ ਹੀ ਘੜੀਸਣਾ ਵਾ, ਕਿਉਂਕਿ ਉਹ ਸਾਹਿਬ ਕਹਿੰਦੇ ਮੈਨੂੰ ਲੱਗਦਾ ਕਿ ਮੁੰਡੇ ਦਾ ਵੀ ਵਿੱਚ ਹੀ ਹੱਥ ਹੈਗਾ ਵਾ।
ਅੱਛਾ।
ਜੇ ਤਾਂ ਤੁਸੀਂ ਮੁੰਡਾ ਬਚਾਉਣਾ ਚਾਹੁੰਦੇ ਜੇ ਤੇ ਪੁਲਿਸ ਦੀ ਸੇਵਾ ਜ਼ਰੂਰ ਭੇਜੀ ਜਾਓ ਟਾਈਮ ਤੋਂ ਟਾਈਮ।
ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਮੈਂ ਕੱਲ੍ਹ ਨੂੰ ਲੈ ਕੇ ਆ ਜਾਊਂਗਾ ਤੁਹਾਡੇ ਕੋਲ।
ਹਾਂਜੀ, ਉਹ ਚਾਹੀਦੀ ਆ, ਜ਼ਰੂਰੀ ਹੈ।
ਹਾਂ, ਚਲੋ ਠੀਕ ਹੈ ਸਰ।
ਠੀਕ ਹੈ ਸਾਹਿਬ। ਵੇਖ ਲਾ, ਪਹਿਲਾਂ ਗਲਤ ਕੰਮ ਕਰ ਲੈਂਦੇ ਆ ਅਤੇ ਬਾਅਦ 'ਚ ਪੈਸੇ ਵੀ ਦਿੰਦੇ ਆ ਅਤੇ ਤਰਲੇ ਵੀ ਮਾਰਦੇ ਆ। ਹੁਣ ਇਹ ਪਤਾ ਕੁਛ ਨਹੀਂ ਆ ਕਿ ਇਹਨਾਂ ਨੇ ਬਚਣਾ ਵੀ ਆ ਕਿ ਨਹੀਂ ਬਚਣਾ।
ਬਲਜੀਤ ਭਾਜੀ
ਹਾਂਜੀ, ਆ ਜਾਓ ਆ ਜਾਓ ਵੀਰ ਜੀ, ਆ ਜਾਓ।
ਘਰੇ ਜੇ?
ਠੀਕ ਆ ਜੋਬਨ, ਕੀ ਹਾਲ ਆ?
ਵਧੀਆ ਵਧੀਆ।
ਅੱਜ ਮੀਂਹ ਦੇ ਵਿੱਚ ਹੀ ਗੇੜਾ ਕੱਢ ਲਿਆ।
ਮੀਂਹ ਦੇ ਵਿੱਚ ਗੇੜਾ ਕੀ, ਤੁਹਾਡਾ ਤੇ ਟਾਈਮ ਬੜਾ ਔਖਾ ਮਿਲਦਾ ਵਾ। ਹੋਰ ਠੀਕ ਠਾਕ ਜੇ?
ਕੀ ਆ? ਠੀਕ ਹੈ, ਵਧੀਆ।
ਮੈਂ ਨਾ ਅੱਗੇ ਵੀ ਦੋ ਤਿੰਨ ਵਾਰੀ ਆਇਆ ਸੀ ਤੇ ਭੈਣ ਜੀ ਨੇ ਕਹਿੰਦੇ ਰਹੇ ਵੀ ਘਰ ਹੈ ਨਹੀਂ ਆ।
ਅੱਛਾ। ਮੈਂ ਥੋੜਾ ਦਿਨ ਆ ਬਿਜੀ ਰਿਹਾ ਯਾਰ, ਦੋ ਚਾਰ ਦਿਨ ਨਾ, ਹੋਰ ਕੰਮ ਧੰਦੇ ਨਹੀਂ ਮੁੱਕੇ, ਨਿੱਕੇ ਨਿੱਕੇ ਘਰਾਂ ਦੇ ਕੰਮ ਸਾਰਾ ਦਿਨ।
ਹਾਂ, ਠੀਕ ਹੈ ਠੀਕ ਹੈ, ਵਧੀਆ ਠੀਕ ਠਾਕ।
ਹੋਰ ਸੁਣਾਓ, ਕਿੱਦਾਂ ਆਉਣੇ ਹੋਏ?
ਆਉਣੇ ਕੀ ਹੋਣੇ ਆ, ਗੱਲ ਇਦਾਂ ਵਾ ਵੀ ਜਿਹੜੀ ਤੁਸੀਂ ਗੱਲ ਦੱਸੀ ਸੀ ਨਾ ਫੋਨ ਵਾਲੀ, ਉਹ ਤੇ ਸਾਡਾ ਕੰਮ ਬਣ ਗਿਆ ਵਾ।
ਹਾਂਜੀ।
ਆ ਆ ਕੁੜੀ ਦਾ ਫੋਨ ਆ ਵੀ ਤੁਸੀਂ ਚੰਗਾ ਕੀਤਾ ਵਾ ਵੀ ਜਿਹੜਾ ਤੁਸੀਂ ਸਾਡੇ ਦਿਮਾਗ 'ਚ ਸੋਝੀ ਪਾਤੀ, ਸਾਨੂੰ ਪਤਾ ਹੀ ਨਹੀਂ ਫੋਨ ਦਾ।
ਫੋਨ ਮਿਲ ਗਿਆ ਤੁਹਾਨੂੰ? ਲੈ, ਇਹ ਤੇ ਗੱਲ ਬਣ ਗਈ ਵਧੀਆ। ਅੱਛਾ, ਇਹਦਾ ਕੀ ਲੌਕ ਇਹਦਾ ਖੋਲੋ।
ਇਹਦਾ ਪਾਸਵਰਡ ਜੇ ਨੌ ਨੌ ਸਾਰੇ ਨੌ ਜੀ। ਆ ਵੇਖੋ,
ਠੀਕ ਹੈ। ਆ
ਇੱਕ ਨਾ ਮੈਂ ਤੁਹਾਨੂੰ ਐਪ ਲੌਕ ਦਾ ਪਾਸਵਰਡ ਵੇਖਿਓ ਕਿੱਥੇ, ਕਿਹੜਾ ਐਪ ਲੌਕ ਕਹਿਣ ਦੇ ਤੁਸੀਂ, ਉਹ ਵੀ ਖੋਲੋ, ਮੈਂ ਤੁਹਾਨੂੰ ਐਪ ਲੌਕ ਦਾ ਪਾਸਵਰਡ ਦੱਸਣਾ।
ਇੱਕ ਤਾਂ ਇਹ 'ਚ ਐਪ ਆ, ਉਹ ਖੋਲੋ, ਉਹਦੇ ਵਿੱਚ ਵੇਖੋ ਭਲਾ ਵੀ ਵੀਡੀਓ ਵਾਡੀਓ ਪਰਿਵਾਰ ਦੀਆਂ। ਆਹ ਵੇਖੋ ਭਲਾ, ਆਹ ਖੋਲੋ ਯਾਰ।
ਲੱਭਾ ਕੁਛ?
ਇਹ ਇਹਨਾਂ ਦੇ ਵਿੱਚ ਤੇ ਇਹਨਾਂ ਦੇ ਆਪਾਂ ਫੈਮਿਲੀ ਦੀਆਂ ਵੀਡੀਓ ਵੀ ਹੈਗੀਆਂ ਨੇ ਵਿੱਚ ਇਹਨਾਂ ਦੇ ਪਰਿਵਾਰ ਦੀਆਂ।
ਵੇਖੋ ਭਲਾ ਕੀ ਕੀ ਹੈ।
ਖੋਲ ਕੇ ਵੇਖ ਲਈਏ ਵਿੱਚੋਂ ਵੀਡੀਓ।
ਆਹੋ, ਨਹੀਂ ਨਹੀਂ ਵੇਖੋ ਤੁਸੀਂ, ਕੋਈ ਗੱਲ ਨਹੀਂ, ਵੇਖੋ ਤੁਸੀਂ, ਵੇਖੋ ਕੀ ਕੀ ਤੁਹਾਨੂੰ ਸਬੂਤ ਹੀ ਕੋਈ ਮਿਲ ਜਾਂਦਾ ਕੋਈ।
ਸੰਦੀਪ, ਗੱਡੀ ਆਵੇ ਚਾਹੇ ਨਾ ਆਵੇ, ਹੁਣ ਉਹ ਨਹੀਂ ਪਰਵਾਹ ਕੋਈ, ਪਰ ਜਿਹੜੀ ਗਿੱਠ ਲੰਮੀ ਜਮਾਨੇ ਦੀ ਵਧੀ ਆ ਨਾ, ਉਹ ਕੰਟਰੋਲ 'ਚ ਕਰਨੀ ਪੈਣੀ ਆ।
ਉਹਦਾ ਕੋਈ ਹੱਲ ਸੋਚ ਰਮਣਾ, ਇੰਨੀ ਬੇਇੱਜ਼ਤੀ ਜਿਹੜੀ ਆ ਬਰਦਾਸ਼ਤ ਨਹੀਂ ਹੋਣੀ।
ਕੋਈ ਗੱਲ ਨਹੀਂ ਭੈਣ ਜੀ, ਇਹਨੂੰ ਤਾਂ ਮੈਂ ਨੱਥ ਪਾ ਲੂੰਗੀ ਆਪੇ ਹੀ। ਲਵਲੀ ਨੇ ਪਰਸੋਂ ਆਉਣਾ ਅਜੇ, ਕੱਲ ਤੱਕ ਨਾ ਇਹਦਾ ਕੰਮ ਕੀਤਾ ਹੀ ਖੜਾ ਮੈਂ। ਵੇਖ ਲਿਓ, ਇਹ ਜਿਹੜੀ ਜ਼ੁਬਾਨ ਲੜਾਉਂਦੀ ਹੈ ਨਾ, ਇਹ ਕਿੱਦਾਂ ਮਰਦੀ ਅੰਦਰ ਪੈ ਕੇ।
ਜੋਬਨ, ਆ ਜਿਹੜੀ ਵਿੱਚ ਆ ਬੀਬੀ ਇੱਕ ਬੋਲਣ ਦੀ, ਇਹ ਕੌਣ ਆ?
ਇਹ ਤੇ ਮਾਸੀ ਆ ਉਹਦੀ, ਲਵਲੀ ਦੀ।
ਇਹ ਤੇ ਸਬੂਤ ਹੀ ਬੜੇ ਪੱਕੇ ਮਿਲ ਗਏ ਨੇ, ਇਹ ਤੇ ਹੁਣ ਵਿੱਚ ਨਿਕਲ ਨਹੀਂ ਸਕਦੇ ਪਰਚੇ ਚੋਂ।
ਮੈਂ ਸੋਚੀ ਜਾਵਾਂ ਵੀ ਰੁਪਿੰਦਰ ਨੇ ਮੈਨੂੰ ਪਾਸਵਰਡ ਕੱਲ੍ਹ ਹੀ ਘੱਲਿਆ ਵਾ, ਉਹਨੇ ਫਿਰ ਸਾਂਭਿਆ ਸੀ ਸਭ ਕੁਛ।
ਇਹ ਆ ਚੀਜ਼ ਨੇ ਹੀ ਤੁਹਾਡਾ ਹੁਣ ਐਂਡ ਤੱਕ ਸ- ਮਤਲਬ ਜੋ ਕਰਨਾ ਨਾ, ਇਹ ਚੀਜ਼ ਨੇ ਕਰਨਾ ਹੀ। ਹੁਣ ਇਹ ਸਬੂਤ ਹੀ ਉਹ ਬੜੇ ਪੱਕੇ, ਹੁਣ ਫਸੇ ਨਿਕਲ ਨਹੀਂ ਹੋ ਸਕਦੇ।
ਠੀਕ ਹੈ।
ਇੱਕ ਤੂੰ ਮੈਨੂੰ ਰਿਕਾਰਡਿੰਗ ਪਾਈ ਸੀ।
ਰਿਕਾਰਡਿੰਗ ਵੀਰ ਜੀ ਜਿਹੜੀ ਜਦੋਂ ਫੋਨ ਲੈਣ ਗਏ ਸੀ ਨਾ ਮੁਖਤਿਆਰ ਹੁਣੇ, ਉਦੋਂ ਲਵਲੀ ਦੀ ਰਿਕਾਰਡਿੰਗ ਕੀਤੀ ਸੀ।
ਠੀਕ ਹੈ।
ਅਸੀਂ ਕੋਈ ਚਾਲ ਚੱਲੀ ਸੀਗੀ ਤੇ ਉਹਦੇ ਕਰਕੇ ਉਹਦੇ ਸੱਸ ਸਹੁਰਾ ਘਰ ਹੈ ਨਹੀਂ ਸੀ ਰੁਪਿੰਦਰ ਦੇ, ਤੇ ਮੁੰਡਾ ਸੀ ਇਕੱਲਾ ਘਰ ਪ੍ਰਾਹੁਣਾ, ਤੇ ਜਿਹੜੇ ਵਿਚੋਲੇ ਨਹੀਂ ਆਪਣੇ ਮੁਖਤਿਆਰ ਹੁਣੇ, ਉਹ ਗਏ ਸੀ ਤੇ ਨਾਲ ਲਵਲੀ ਦੀ ਰਿਕਾਰਡਿੰਗ ਕਰਕੇ ਲਿਆਏ।
ਠੀਕ ਹੈ। ਠੀਕ ਹੈ। ਠੀਕ।
ਲਵਲੀ ਨੇ ਸ- ਸ਼ਰੇਆਮ ਕਿਹਾ ਵਿੱਚ, ਕਹਿੰਦਾ ਵੀ ਸਾਰਾ ਕਸੂਰ ਹੀ ਮੇਰੀ ਮੰਮੀ ਦਾ।
ਆ ਜਿਹੜੇ ਸਬੂਤ ਮਿਲ ਗਏ ਆ ਨਾ, ਹੁਣ ਇਹ ਜਿੱਥੇ ਮਰਜ਼ੀ ਭੱਜ ਲੈਣ, ਜਿਹੜੀ ਅਪੀਲ ਦਲੀਲ ਜਿੱਥੇ ਮਰਜ਼ੀ ਇਹ ਫੋਨ ਜਿੱਥੇ ਕਰਾ ਲੈਣ, ਆਹ ਸਬੂਤਾਂ ਦੇ ਆਧਾਰ ਦੇ ਉੱਤੇ ਜੱਜ ਨੂੰ ਹੀ ਪਰਚਾ ਇਹਨਾਂ ਦੇ ਕਰਨਾ ਪੈਣਾ।
ਠੀਕ ਆ ਜੀ, ਠੀਕ ਆ ਜੀ,
ਇਸ ਕਰਕੇ ਹੁਣ ਜਿਹੜੇ ਅਫਸਰ ਦੇ ਕੋਲ ਮੈਂ ਤੈਨੂੰ ਉਹ ਦਿਨ ਪਹਿਲਾਂ ਭੇਜਿਆ ਸੀ ਨਾ, ਉੱਥੇ ਜਾ, ਉਹਦੇ ਘਰ, ਮੈਂ ਵੀ ਫੋਨ ਕਰ ਦਿੰਦਾ, ਜਾ ਕੇ ਕੱਲੀ ਕੱਲੀ ਚੀਜ਼ ਉਹਨੂੰ ਦੱਸਿਆ।
ਹਾਂਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਇਹ ਬੇਸ ਦੇ ਉੱਤੇ ਪਰਚਾ ਹੋ ਗਿਆ ਨਾ ਜਿਹੜਾ, ਹੁਣ ਇਹ ਨਿਕਲ ਨਹੀਂ ਸਕਦੇ। ਤੇ ਮੈਂ ਫੋਨ ਵੀ ਕਰ ਦਿੰਦਾ, ਤੂੰ ਇੱਕ ਵਾਰੀ ਜਾ ਕੇ ਆ।
ਤੁਸੀਂ ਫੋਨ ਕਰ ਦਿਓ ਤੇ ਮੈਂ ਸਬੂਤ ਸਾਰੇ ਵਿਖਾ ਕੇ ਆਉਣਾ ਉਹਨਾਂ ਨੂੰ।
ਮੇਰੀ ਜਿੱਥੇ ਲੋੜ ਪਵੇ ਮੈਂ ਨਾਲ ਆ। ਇਹ ਬੰਦੇ ਨਿਕਲ ਨਹੀਂ ਦਿੰਦੇ, ਸਾਡੇ ਕੋਲ ਸਬੂਤ ਹੁਣ ਆ ਗਿਆ, ਆਪਾਂ ਹੁਣ ਠੋਕਣੇ ਹੀ ਠੋਕਣੇ।
ਠੀਕ ਹੈ, ਮੈਂ ਫਿਰ ਇੱਦਾਂ ਕਰਦਾ, ਹੁਣ ਮੈਂ ਸਿੱਧਾ ਉੱਥੇ ਹੀ ਜਾਂਦਾ, ਉਹਨਾਂ ਦੇ ਘਰੋਂ ਹੋ ਕੇ ਆਉਣਾ ਹੈ।
ਜਾ ਕੇ ਆਓ, ਜਾਓ। ਕਿਸੇ ਪ੍ਰਕਾਰ ਦੀ ਲੋੜ ਪਏ ਮੈਨੂੰ ਦੱਸ ਦਿਓ, ਮੈਂ ਫੋਨ ਕਰ ਦਿੰਦਾ ਇੱਕ ਵਾਰ।
ਜੇ ਫੋਨ ਤੁਸੀਂ ਰੱਖਣਾ ਤਾਂ ਰੱਖ ਲਓ ਆਪਣੇ ਕੋਲ।
ਨਹੀਂ ਨਹੀਂ, ਫੋਨ ਤੁਸੀਂ ਲੈ ਹੀ ਜਾਓ ਨਾਲ, ਮੈਂ ਫੋਨ ਕੀ ਕਰਨਾ, ਨਾਲੇ ਸਬੂਤ ਉਹਨੂੰ ਵਿਖਾ ਕੇ ਆਓ, ਨਾਲੇ ਫੋਨ ਦੇ ਵਿੱਚੋਂ ਲੈ ਕੇ ਜਾ ਜਾ ਕੇ ਮੈਨੂੰ ਦੱਸਣੀ ਆ ਗੱਲ ਆਣ ਕੇ, ਜੇ ਕੋਈ ਕਮੀ ਰਹਿ ਜਾਊ ਮੈਨੂੰ ਦੱਸ ਦਿਓ।
ਹਾਂ ਚਲੋ ਠੀਕ ਹੈ, ਇੱਦਾਂ ਕਰ ਲੈਂਦੇ। ਠੀਕ ਹੈ ਜੀ, ਚਲੋ ਮੈਂ ਹੋ ਕੇ ਆਉਣਾ ਫਿਰ। ਹੈਂ, ਠੀਕ ਠੀਕ, ਜ਼ਰੂਰ ਜ਼ਰੂਰ ਭਾਜੀ, ਠੀਕ ਠੀਕ ਹੈ ਭਾਜੀ, ਠੀਕ ਹੈ, ਬੜਾ ਧੰਨਵਾਦ ਹੈ ਤੁਹਾਡਾ ਵੀ।
ਠੀਕ ਹੈ, ਓਕੇ ਓਕੇ। ਹਾਂ, ਕੋਈ ਨਹੀਂ, ਸਾਡੇ ਘਰ ਦਾ ਮਸਲਾ ਯਾਰ, ਇਹ ਕਿਹੜੀ ਗੱਲ ਹੈ।
ਠੀਕ ਠੀਕ ਹੈ ਭਾਜੀ।
ਜਿਹੜੇ ਹੁਣ ਸਬੂਤ ਹੁਣ ਮਿਲ ਗਏ ਆ ਨਾ ਫੋਨ ਦੇ ਵਿੱਚੋਂ, ਇਹ ਬੰਦੇ ਹੁਣ ਨਿਕਲ ਨਹੀਂ ਸਕਦੇ, ਪਰਚਾ ਹੋਊਗਾ ਹੀ ਹੋਊਗਾ ਹੁਣ, ਤੇ ਹੁਣ ਬਚਦੇ ਨਹੀਂ ਇਹ।
ਆਹ ਤੇ ਬੜਾ ਵਧੀਆ ਹੋ ਗਿਆ ਵਾ ਜਿਹੜਾ ਰੁਪਿੰਦਰ ਦੇ ਫੋਨ 'ਚ ਸਾਨੂੰ ਸਬੂਤ ਮਿਲ ਗਏ ਆ। ਚੱਲ ਹੁਣ ਇਹ ਆ ਵੀ ਪਰਚਾ ਤੇ ਬਣੂਗਾ ਇਹਨਾਂ ਤੇ, ਸਬੂਤ ਸਾਡੇ ਕੋਲ ਵਾ। ਹੁਣ ਜਾ ਕੇ ਨਾ ਮੁਲਾਜ਼ਮ ਨੂੰ ਵੀ ਮਿਲ ਕੇ ਆਉਣਾ, ਉਹਦੇ ਨਾਲ ਸਾਰੀ ਗੱਲਬਾਤ ਕਰਨਾ। ਚੱਲ ਇਹ ਆ ਵੀ ਕੱਲ੍ਹ ਨੂੰ ਸਾਡੀ ਸੁਣੂਗਾ ਤੇ ਸਹੀ।